ਆਹ ਸਾਡਾ ਹੈਗਾ ਜੀ ਰੈਫਰੀ, ਇਹ ਅੱਜ ਨਾ ਕੁੜੀ ਗੇਮ ਸ਼ੁਰੂ ਕਰਾਊਗੀ ਸਾਡੀ ਅੱਜ। ਤੇ ਆਹ ਆਪਾਂ ਸਾਰੇ ਨਿਆਣਿਆਂ ਨੂੰ ਆਹ ਕੜੇ ਟਪਾਉਣੇ ਅੱਜ, ਆਹ ਉਹ ਲਾਈਨ ਸੇ ਰੱਖੇ ਹੋਏ, ਸਾਰੇ ਕੜੇ ਟਪਾਵਾਂਗੇ ਨਿਆਣਿਆਂ ਕੋਲ। ਉਹ ਸਾਡੇ ਜੱਗਾ ਪ੍ਰਧਾਨ ਖੜਾ ਢਿੱਡ ਕੱਢ ਕੇ, ਇੱਕ ਆਹ ਖੜਾ ਜੇਮਸ, ਇੱਕ ਆਹ ਖੜੀ ਆਹ ਸਾਰੀ ਪਬਲਿਕ ਆ। ਮਾੜਾ ਜਿਹਾ ਪਹਿਲਾਂ ਤੁਹਾਡੇ ਜੋਸ਼ ਹੈ ਨਹੀਂਗਾ, ਚੀਕਾਂ ਜਿਹੀਆਂ ਮਾਰ ਕੇ ਦੱਸੋ ਯਾਰ। ਆਹ ਸਾਡਾ ਹੈਗਾ ਜੀ ਛੋਟਾ ਰੈਫਰੀ। ਆਹ ਹੈਗਾ ਛੋਟਾ ਰੈਫਰੀ। ਹੁਣ ਲੱਗੀ ਜੀ ਗੇਮ ਸ਼ੁਰੂ ਹੋਣ ਸਾਡੀ। ਇੱਕ ਵਾਰੀ ਨਾ ਮਾੜਾ ਚੀਕਾਂ ਮਾਰੋ ਯਾਰ ਖਿੱਚ ਕੇ ਯਾਰ। ਸਹਿਜ, ਚੱਲ ਸਹਿਜ ਨੇ ਸੀਟੀ ਮਾਰਤੀ, ਚਲੋ ਗੇਮ ਹੋ ਗਈ ਚਾਲੂ। ਚੱਲ ਮਨ, ਚਲੋ ਆ ਜਾਂਦੇ ਵਾਰੀ ਵਾਰੀ। ਚੱਲ ਸਿੱਟਣਾ ਨਹੀਂ। ਚੱਲ ਪਿੱਛੇ ਲਾਈਨ 'ਚ ਲੱਗੀ ਆ। ਚਲੋ ਟੱਪ ਕੇ ਜਾਣਾ ਸਾਰਿਆਂ, ਚਲੋ। ਚੱਲ ਚੱਲ। ਕੋਈ ਨਹੀਂ, ਕੋਈ ਨਹੀਂ, ਚਲੋ ਚਲੋ। ਖੜੇ ਕਰ ਮਨ। ਸ਼ਾਬਾਸ਼, ਸ਼ਾਬਾਸ਼, ਆ ਜਾਓ, ਤੇਜ਼ ਤੇਜ਼ ਆਓ ਜਰਾ ਕੁ। ਚੱਕਰ ਖੜੇ ਕਰੋ। ਇੱਧਰ ਜਾਣਾ ਅੱਗੇ, ਚੱਲ ਅੱਗੇ। ਹਾਂ, ਵਿੱਚ ਦੀ ਲੰਘ ਜਾ, ਚੱਲ। ਚੱਲ ਅੱਗੇ। ਵਿੱਚ ਦੀ ਚੱਲ। ਚੱਲ ਵਿੱਚ ਦੀ ਲੰਘ, ਸ਼ਾਬਾਸ਼। ਚੱਲ ਜੇਮਸ। ਚੱਲ, ਚੱਲ ਵਿੱਚ ਦੀ। ਚਲੋ ਛੋਟੇ, ਵਿੱਚ ਦੀ ਲੰਘੋ ਸਾਰੇ। ਆਹ ਸਾਰੀਆਂ ਹੀ ਕੁੜੀਆਂ ਰਿੰਗ ਟੱਪਦੀਆਂ ਹੋਈਆਂ। ਆਹ ਵੱਡੀਆਂ ਤੋਂ ਟੱਪ ਹੋ ਜਾਂਦੇ ਆ, ਇਹ ਤੋਂ ਵੀ ਟੱਪ ਹੋ ਜਾਂਦੇ ਆ। ਤੇਰਾ ਨਾਂ ਕੀ? ਗੁੱਡੂ? ਤੇਰਾ ਡੁੱਗੂ, ਤੇਰਾ ਨਾਂ ਕੀ? ਡੁੱਗੂ। ਦੋਨੇ ਇਕੱਠੀਆਂ ਖੜੀਆਂ ਹੋਵੋ। ਆਹ ਹੈਗੀਆਂ ਜੀ ਦੋਨੇ ਭੈਣਾਂ। ਇੱਧਰ ਦੇਖਿਓ ਮਾੜਾ ਜਿਹਾ। ਕੀ ਹੈ ਤੁਹਾਡਾ ਨਾਂ? ਗੁੱਡੂ, ਡੁੱਗੂ? ਠੀਕ ਹੈ ਜੀ। ਆਹ ਸਾਡੇ ਕੁਸ਼ਤੀ ਵਾਲੇ ਪਲੇਅਰ ਇੱਧਰ ਚਾਲੂ ਹੋ ਗਏ। ਚਲੋ ਚਲੋ, ਇੱਕ, ਦੋ, ਤਿੰਨ, ਸ਼ਾਬਾਸ਼। ਸਾਗਰ ਨੂੰ ਚੜ੍ਹ ਗਿਆ ਗੁੱਸਾ ਹੁਣ। ਚਲੋ ਜੀ, ਸਾਗਰ ਜਾਵੇ ਨਾ ਹੁਣ ਅੱਜ। ਸ਼ਿਵਾ ਜੀ, ਸਾਗਰ ਦੀ ਕੁਸ਼ਤੀ ਅੱਜ।
ਓਏ, ਮਿੱਟੀਆਂ ਸੁੱਟੋ। ਏ ਮਿੱਟੀਆਂ।
ਉੱਡ ਉੱਡ ਸਾਗਰ ਵੀ ਉੱਡ ਉੱਡ ਕੇ ਪੈਂਦਾ। ਚੱਲ ਚੱਲ। ਮੈਂ ਚਪੇੜ ਮਾਰਨੀ ਤੇਰੇ। ਧੌਣ ਨਹੀਂ ਫੜਨੀ ਬਸ, ਧੌਣ ਨਹੀਂ ਫੜਨੀ।
ਸ਼ਿਵਾ, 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 ਸ਼ਿਵਾ।
ਚਲੋ ਵੀ ਹੁਣ ਵਿਸ਼ਵ ਕਰਾ ਸਟਾਰਟ, ਸਟਾਰਟ। ਉਹ ਤੇਰੀ ਨੂੰ, ਇਹ ਉਹ ਹਾਰ ਗਿਆ, ਹਾਰ ਗਿਆ, ਹਾਰ ਗਿਆ। ਉਹ ਹਾਰ ਗਿਆ।
ਕੌਣ ਹਾਰਿਆ?
ਥੱਲੇ ਲੱਕ ਲੱਗ ਗਿਆ, ਲੱਕ ਲੱਗ ਗਿਆ ਥੱਲੇ, ਲੱਕ ਲੱਗ ਗਿਆ। ਇੱਧਰ ਵੀ ਕੁਸ਼ਤੀ ਦਾ ਇਹਨਾਂ ਦਾ ਫਸਵਾਂ ਮੁਕਾਬਲਾ ਲੱਗਾ ਹੋਇਆ, ਇੱਧਰ ਵੀ ਆ ਦੇਖੋ। ਇੱਧਰ ਵੀ ਮੁਕਾਬਲੇ ਕੁਸ਼ਤੀਆਂ ਦੇ ਚੱਲਦੇ ਜੋਰਾਂ ਤੇ। ਆ ਮੁੰਡਿਆਂ ਦਾ ਪੰਜਾ ਲਾਉਣ ਲੱਗੇ ਆ। ਇੱਕ ਪਾਸੇ ਸਾਗਰ ਆ, ਤੇਰਾ ਨਾਂ ਪੁੱਤ ਕੀ ਆ? ਹਰਜੋਤ। ਹਰਜੋਤ। ਤੇ ਆ ਸਾਡਾ ਹੈਗਾ ਰੈਫਰੀ, ਛੋਟਾ ਰੈਫਰੀ। ਇਹ ਛੋਟਾ ਰੈਫਰੀ ਆ ਸਾਡਾ। ਆ ਬਾਕੀ ਦੇਖਣ ਵਾਲੇ ਦਰਸ਼ਕ ਸਾਡੇ। ਚਲੋ ਸਟਾਰਟ। ਹਾਰ ਗਿਆ ਮੁੰਡਾ ਇੱਕ, ਹਾਰ ਗਿਆ। ਚੱਲ ਓਏ। ਚਲੋ। ਇਹ ਵੀ ਹਾਰ ਗਿਆ। ਜੋਤ ਦਾ ਪੰਜਾ, ਬਾਂਹ ਨਾ ਕਢਾ ਲਿਓ। ਜੋਤ ਵੀ ਹਾਰ ਗਈ। ਚੱਲ। ਚੱਲ, ਚੱਲ। ਹੋ ਲੈ, ਇਹ ਵੀ ਹਾਰ ਗਈ। ਚੱਲ। ਹੋਰ ਕਿਹੜਾ? ਪਹਿਲਾਂ ਸਿੱਧੀ, ਚੱਲ। ਨਹੀਂ, ਪਹਿਲਾਂ ਸੈੱਟ ਹੋਵੋ, ਸੈੱਟ ਹੋਵੋ, ਬਾਹਾਂ ਸੈੱਟ ਕਰੋ। ਹਾਂ, ਬਾਹਾਂ ਸੈੱਟ ਕਰੋ। ਚਲੋ, ਸਹਿਜ ਸੀਟੀ ਮਾਰ। ਲੈ ਵੀ ਜੋਤ ਵੀ ਹਾਰ ਗਈ, ਆਹ ਕੁੜੀ ਜਿੱਤ ਗਈ, ਕੁਸ਼ਤੀ ਵੀ ਜਿੱਤ ਗਈ ਕੁੜੀ। ਹੋਰ ਕਿਹਨੇ ਲਾਉਣਾ ਪੰਜਾ ਕਿਸੇ ਨੇ? ਅੱਜ ਸਹਿਜ ਬਣਾਇਆ ਆਪਾਂ ਰੈਫਰੀ। ਦੇਖਦੇ ਆ ਕੌਣ ਜਿੱਤਦਾ। ਗੁੱਟ ਘੁਮਾਉਣੇ ਨਹੀਂ। ਚੱਲ ਚੱਲ, ਆਹ ਕੁੜੀ ਜਿੱਤ ਗਈ, ਵਿੱਚ ਵੀ ਜਾਨ ਹੈਗੀ ਆ ਉਦਾਂ। ਸਹਿਜ ਚੱਲ।
ਉਹ ਚ ਬੜੀ ਜਾਨ ਆ, ਬੜੀ ਜਾਨ ਇਹ ਚ ਵੀ ਆ। ਚੱਲ, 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 ਸੀਟੀ ਮਾਰ। ਚੱਲ। ਆਹ ਸਾਡੀ ਸਾਰੀ ਖਾੜੇ ਵਾਲੀ ਟੀਮ ਹੈ ਜੀ। ਆਹ ਦੇਖੋ ਖਾੜੇ ਵਾਲੀ ਟੀਮ। ਆਹ ਦੇਖੋ ਕੁਸ਼ਤੀਆਂ ਚੱਲਦੀਆਂ ਹੋਈਆਂ ਜ਼ੋਰਾਂ ਤੇ। ਕੁਸ਼ਤੀ ਲੱਗੀ ਸਟਾਰਟ ਹੋਣ, ਚੱਲ ਸਟਾਰਟ। ਆਹ ਕਿਹੜਾ ਸਟਾਈਲ ਆ? ਮਤਲਬ ਨੇ ਚੱਕ ਦਿੱਤਾ ਸੀ ਕੁੜੀ ਨੂੰ, ਦੇਖ ਲਓ। ਚੱਲ, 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 ਚੱਲ। ਹਲੇ ਕੋਈ ਨਹੀਂ ਜਿੱਤਿਆ ਹਲੇ। ਹੋਰ ਵਿਸ਼ਵ, ਕੀ ਹਾਲ ਚਾਲ ਆ? ਮੁੰਡਾ ਵਿਸ਼ਵ ਵੀ ਆ ਗਿਆ ਅੱਜ। ਚੱਲ। ਜਾਓ ਪੁੱਤ, ਜਾਓ, ਜਾਓ। ਚੱਲ, ਚੱਲ, ਲਾ ਲੈਣ ਦੇ ਜ਼ੋਰ ਇਹਨਾਂ ਨੂੰ ਜਰਾ। ਓ ਬਸ, ਤੁਸੀਂ ਬਰਾਬਰ ਹੋ ਗਈਆਂ ਹੁਣ, ਬਰਾਬਰ ਬਸ। ਚਲੋ ਸਟਾਰਟ। ਹਾਰ ਗਈ, ਹਾਰ ਗਈ, ਹਾਰ ਗਈ, ਹਾਰ ਗਈ, ਥੱਲੇ ਲੱਗ ਗਈ। ਚਲੋ, ਚਲੋ, ਚਲੋ।